ਰਹੇ ਨਾ ਗੁਰੂ ਅਰਜਨ ਸੱਚੇ ਪਾਤਸ਼ਾਹ ਦਾ, ਭਈ ਕਿੱਡਾ ਵੱਡਾ ਉਹਨਾਂ ਨੇ ਪਰਉਪਕਾਰ ਕੀਤਾ ਸਾਡੇ ਕਲਯੁਗੀ ਜੀਵਾਂ ਤੇ। ਵੀ ਐ ਜੀਵ, ਤੂੰ ਕਿਤੇ ਭੁੱਲ ਤੇ ਭਟਕ ਨਾ ਜਾਵੀਂ, ਤੈਨੂੰ ਉਹਨਾਂ ਮਹਾਂਪੁਰਖਾਂ ਦੀਆਂ, ਭਗਤਾਂ ਦੀ ਬਾਣੀ ਤੋਂ ਸੇਧ ਲੈਣੀ ਚਾਹੀਦੀ ਆ, ਭਈ ਤੂੰ ਆਇਆ ਕਿਸ ਕੰਮ ਸਾਂ ਤੇ ਕਰਨ ਕਿਹੜੇ ਕੰਮ ਲੱਗ ਪਿਓ। ਇੱਥੇ ਆਣ ਕੇ ਕਿਹੜੇ ਕੰਮ ਕਰਨੇ ਸੀ ਤੇ ਕਿਹੜੇ ਲੱਗ ਪਿਆ। ਤੇ ਇੱਥੇ ਆਣ ਕੇ ਸੋਝੀ ਮਿਲਦੀ। ਉੱਥੇ ਅਸੀਂ ਪੜ੍ਹਦੇ ਆ ਨਾ ਇਤਿਹਾਸ, ਇੱਥੇ ਸੁਣਦੇ ਆ ਢਾਡੀ ਸਾਹਿਬਾਨਾਂ ਕੋਲੋਂ, ਮਹਾਰਾਜਾ ਰਣਜੀਤ ਸਿੰਘ ਦਾ ਪੜ੍ਹਦੇ ਆ, ਜਾਂ ਉਹਦੀਆਂ ਮਿਸਾਲਾਂ ਵੀ ਬੜੀਆਂ ਅੱਜ ਕੱਲ੍ਹ ਪੰਜਾਬ 'ਚ ਦਿੱਤੀਆਂ ਜਾਂਦੀਆਂ, ਭਈ ਰਣਜੀਤ ਸਿੰਘ ਵਰਗਾ ਰਾਜ ਅਸੀਂ ਪੈਦਾ ਕਰਨਾ। ਭਈ ਉਹ ਤੇ ਇੱਕ ਗੁਰਮੁਖ ਸਨ, ਗੁਰੂ ਦੇ ਸਿੱਖ ਸਨ, ਉਹਨਾਂ ਵਰਗਾ ਜਿੰਨੀ ਸੱਚੇ ਪਾਤਸ਼ਾਹ ਨੇ ਰਣਜੀਤ ਸਿੰਘ ਹੋਣਾਂ ਤੇ ਕਿਰਪਾ ਕਰਤੀ, ਉਹ ਹਾਰੀ ਸਾਰੀ ਤੇ ਕਿਤੇ ਹੋ ਜਾਂਦੀ। ਸੋ ਉਹਨਾਂ ਦੇ ਜੀਵਨ ਦਾ ਇੱਕ ਵਿਖਿਆਨ ਆਉਂਦਾ ਭਈ ਇੱਕ ਵਾਰ ਨਾ, ਕਿਉਂਕਿ ਉਹ ਗੁਰੂ ਦੇ ਬਹੁਤ ਪਿਆਰ ਵਾਲੇ ਸਿੱਖ ਸਨ, ਰਾਜਾ ਹੁੰਦਿਆਂ ਵੀ ਹਉਮੈ ਉਹਨਾਂ ਦੇ ਲਾਗੇ ਲਾਗੇ ਨਹੀਂ ਸੀ ਲੰਘੀ। ਬਸ ਇਹੋ ਉਹਨਾਂ ਦੀ ਜ਼ਿੰਦਗੀ ਦਾ ਸਾਰ ਆ। ਜੋ ਵੀ ਕਾਜ ਕਰਨਾ, ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਣ ਕੇ ਅਰਦਾਸ ਕਰਨੀ, ਤੇ ਜੇ ਜਿੱਤ ਮਿਲ ਜਾਣੀ ਨਾ, ਤੇ ਫੇਰ ਵੀ ਉਹਨਾਂ ਇੱਥੇ ਆਣ ਕੇ ਬੇਨਤੀ ਕਰਨੀ ਵੀ ਸ਼ੁਕਰ ਆ, ਮੈਂ ਇੰਨੇ ਜੋਗਾ ਨਹੀਂ ਆ, ਤੂੰ ਸੱਚੇ ਪਾਤਸ਼ਾਹ ਕਿਰਪਾ ਕੀਤੀ ਆ। ਸੋ ਇਹ ਸਿਲਸਿਲਾ ਉਹਨਾਂ ਦੀ ਜ਼ਿੰਦਗੀ ਦਾ ਅਸੀਂ ਸੁਣਦੇ ਹਾਂ ਇਤਿਹਾਸਕਾਰਾਂ ਪਾਸੋਂ। ਕੀ ਹੋਇਆ, ਇੱਕ ਦਿਨ ਨਾ ਇੱਕਦਮ ਲੜਾਈ ਦਾ ਸਮਾਂ ਬਣ ਗਿਆ। ਰਣਜੀਤ ਸਿੰਘ ਦੇ ਸਮੇਂ ਦੇ ਉੱਤੇ ਲੜਾਈ ਦਾ ਸਮਾਂ ਹੋ ਗਿਆ ਵੀ ਲੜਾਈ ਜੰਗ ਲੱਗਣ ਲੱਗੀ, ਤੇ ਉਹਨਾਂ ਦੇ ਜਿਹੜੇ ਸਿਪਾਹੀ ਹੁੰਦੇ ਨਾ ਸੂਹੀਏ, CID ਵਾਲੇ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਆਣ ਕੇ ਵੀ ਮਹਾਰਾਜਾ ਸਾਹਿਬ, ਅੱਗੇ ਤੇ ਅਸੀਂ ਲੜਾਈਆਂ ਜਿੱਤ ਲੈਂਦੇ ਰਹੇ ਹਾਂ, ਪਰ ਐਰਕਾਂ ਜੋ ਸਾਨੂੰ ਸਮਝ ਲੱਗ ਰਹੀ ਆ ਨਾ, ਭਈ ਐਰਕਾਂ ਨਹੀਂ ਜੀ ਜਿੱਤੀ ਜਾਣੀ। ਵੇਖੋ, ਇਹ ਪ੍ਰਤੱਖ ਹੋ ਰਿਹਾ, ਐਰਕਾਂ ਨਹੀਂ ਜੀ ਜਿੱਤੀ ਜਾਣੀ। ਉਹ ਆਂਹਦੇ ਕੀ ਗੱਲ? ਉਹ ਆਂਹਦਾ ਏ ਵੀ ਐਰਕਾਂ ਦੁਸ਼ਮਣ ਕੋਲੋਂ ਭਾਰੀ ਫੌਜ ਤੇ ਤੋਪਾਂ ਤੇ ਐਸਾ ਐਸਾ ਮਾਰੂ ਹਥਿਆਰ ਆ ਭਈ ਸਾਡੇ ਕੋਲ ਨਹੀਂ ਹੋਏਗਾ। ਤੇ ਵੇਖੋ ਗੁਰੂ ਦੇ ਸਿੱਖ ਦਾ ਭਰੋਸਾ, ਐਵੇਂ ਨਹੀਂ ਲੋਕੀ ਯਾਦ ਕਰਦੇ, ਆਮ ਇਨਸਾਨ ਸਨ ਉਹ ਵੀ, ਪਰ ਗੁਰੂ ਦੇ ਭਰੋਸੇ ਦੀ ਗੱਲ ਇਹਨਾਂ ਸਥਾਨਾਂ ਤੇ ਹੁੰਦੀ ਆ, ਮਹਾਰਾਜ ਦੇ ਚਰਨਾਂ 'ਚ ਬਹਿ ਕੇ ਇਹ ਗੱਲ ਹੁੰਦੀ ਆ, ਜਿਨ੍ਹਾਂ ਨੂੰ ਬਰਕਤਾਂ ਮਿਲੀਆਂ, ਵਡਿਆਈਆਂ ਮਿਲੀਆਂ।
ਸੋ ਰਣਜੀਤ ਸਿੰਘ ਵੀ ਇੱਕ ਵਾਰੀ ਨਾ ਥੋੜ੍ਹੇ ਜਿਹੇ ਘਬਰਾ ਗਏ ਵੀ ਠੀਕ ਹੈ, ਜੋ ਇਹਨਾਂ ਮੈਨੂੰ CID ਦਿੱਤੀ ਸਹੀ ਆ। ਨਾਲ ਹੀ ਚੇਤਾ ਆ ਗਿਆ ਭਈ ਘਬਰਾ ਨਾ, ਤੇਰਾ ਗੁਰੂ ਜਿਹੜਾ ਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸੱਚੇ ਪਾਤਸ਼ਾਹ ਜਾਗਤ ਜੋਤ, ਭਈ ਉਹ ਕਿਤੇ ਨਹੀਂ ਗਏ, ਤੂੰ ਉਹਨਾਂ ਦੇ ਅਗਾੜੀ ਅਰਦਾਸ ਕਰ, ਕੋਈ ਗੱਲ ਨਹੀਂ, ਜੇ ਫੌਜ ਹੈਵੀ ਆ ਨਾ ਤੇ ਤੇਰੇ ਗੁਰੂ ਤੋਂ ਵੱਡੀ ਉਹ ਵੀ ਨਹੀਂ ਹੈਗੀ। ਤੈਨੂੰ ਪਰਮੇਸ਼ਰ ਨੇ ਹਮੇਸ਼ਾ ਹੀ ਜਿੱਤ ਦਵਾਈ ਆ ਤੇ ਹੁਣ ਵੀ ਉਹੀ ਪਰਮੇਸ਼ਰ ਆ। ਹੌਸਲਾ ਨਾ ਛੱਡ, ਸਮਰੱਥ ਗੁਰੂ ਦੇ ਅੱਗੇ ਜਾ ਕੇ ਬੇਨਤੀ ਕਰ। ਇਹ ਬੀਤੀ ਗੱਲ। ਸੋ ਰਣਜੀਤ ਸਿੰਘ ਆਂਹਦਾ, ਕੋਈ ਗੱਲ ਨਹੀਂ, ਠੀਕ ਆ ਤੁਹਾਡੀ ਗੱਲ, ਜ਼ਿਆਦੀ ਫੌਜ ਆ ਨਾ, ਤੇ ਥੋੜ੍ਹੀ ਜਿਹੀ ਵੇਟ ਕਰੋ, ਮੈਂ ਆਉਣਾ। ਇੱਧਰ ਆਹ ਗੁਰਸਿੱਖ ਦੀ ਕਰਨੀ। ਹੁਣ ਵੀ ਹੈਗੇ ਗੁਰਸਿੱਖ ਗੁਰਮੁਖ ਜਿਨ੍ਹਾਂ ਨੇ ਆਪਾ ਹੀ ਸਮਰਪਿਤ ਮਹਾਰਾਜ ਨੂੰ ਕਰ ਦਿੱਤਾ। ਉਹ ਕੀ ਕਹਿੰਦੇ ਭਈ ਸਾਡੀ ਬੁੱਧ ਕੋਈ ਕੰਮ ਨਹੀਂ ਕਰਦੀ, ਸੱਚੇ ਪਾਤਸ਼ਾਹ ਜੋ ਕਰਾ ਰਿਹਾ ਨਾ, ਕਰੇ ਕਰਾਵੇ ਆਪੇ ਆਪ, ਤੇ ਮਾਨੁਖ ਕੇ ਕਿਛ ਨਹੀਂ ਹਾਥ। ਕਰਦੇ ਵੀ ਆ, ਪਰ ਸੋਝੀ ਪਰਮੇਸ਼ਰ ਤੋਂ ਲੈਂਦੇ ਆ। ਸੋ ਰਣਜੀਤ ਸਿੰਘ ਨੇ ਕੀ ਕੀਤਾ ਉਸ ਟਾਈਮ ਤੇ? ਉੱਪਰ ਚਲੇ ਗਏ ਕਮਰੇ ਦੇ ਵਿੱਚ, ਉੱਪਰ ਕਮਰਾ ਸੀ ਕੋਈ ਉਹਨਾਂ ਬਣਾਇਆ। ਅੰਦਰ ਦੱਸਦੇ ਆ ਵੀ ਕੁੰਡੀ ਲਾ ਲਈ ਉਹਨਾਂ ਨੇ, ਕੁੰਡੀ ਕਮਰੇ ਨੂੰ। ਕੁੰਡੀ ਕਿਉਂ ਲਾ ਲਈ? ਵੀ ਮੇਰੀ ਸੁਰਤ ਭੰਗ ਨਾ ਹੋਵੇ, ਮੈਂ ਗੁਰੂ ਸਾਹਿਬ ਦੇ ਨਾਲ ਗੱਲ ਕਰਨੀ ਆ। ਐਦਾਂ ਮਹਾਰਾਜ ਨੂੰ ਮਨਾਇਆ ਜਿੰਨਾ ਮਨਾਇਆ ਐਦਾਂ। ਠੀਕ ਆ, ਅਸੀਂ ਭਗਤ ਧੰਨਾ ਜੀ ਦੀ ਕਹਾਣੀ ਪੜ੍ਹਦੇ ਹਾਂ, ਬਿਲਕੁਲ ਸਹੀ ਆ, ਪਰ ਸੱਚੇ ਪਾਤਸ਼ਾਹ ਨੇ ਤੇ ਮੋਹਰ ਲਾਈ ਆ, ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਆ। ਤੇ ਹੁਣ ਵੀ ਜੇ ਅਸੀਂ ਭੱਜੇ ਫਿਰੀਏ, ਭਈ ਸਾਡੇ 'ਚ ਕਿਤੇ ਫਰਕ ਹੈਗਾ, ਫਰਕ ਤੇ ਜ਼ਰੂਰ ਹੈ ਕਿਤੇ ਨਾ ਕਿਤੇ। ਅੱਜ ਹੀ ਕੋਈ ਉੱਥੇ ਇਹੋ ਜਿਹਾ ਕੋਈ ਅਡੰਬਰ ਬਾਹਰ ਹੀ ਬਣਾ ਦੇ, 1 ਮਿੰਟ ਲੱਗਦਾ ਭੱਜ ਕੇ ਆਂਦੇ, ਕੁਛ ਨਹੀਂ ਮਿਲਣਾ, ਨਾ ਕਿਸੇ ਨੂੰ ਮਿਲਿਆ ਤਾਂ ਨਾ ਮਿਲਣ ਵਾਲਾ ਹੀ ਆ। ਇੱਥੋਂ ਸਭ ਕੁਝ ਮਿਲਿਆ। ਪ੍ਰਤੱਖ ਮਿਸਾਲਾਂ ਹੁਣ ਵੀ ਘਟ ਰਹੀਆਂ ਤੇ ਪਹਿਲੋਂ ਵੀ ਘਟਦੀਆਂ ਰਹੀਆਂ। ਉਹਨਾਂ ਨੇ ਅੰਦਰੋਂ ਕੁੰਡੀ ਲਾ ਲਈ ਰਣਜੀਤ ਸਿੰਘ ਹੋਣਾਂ ਨੇ। ਕੁੰਡੀ ਲਾ ਕੇ ਤੇ ਕੀ ਅਰਦਾਸ ਕੀਤੀ, ਪੱਲੂ ਪਾ ਕੇ ਗਲ 'ਚ ਆਹ ਅਰਦਾਸ ਕੀਤੀ, ਜੋ ਮਨ 'ਚ ਆਇਆ, ਖੁੱਲ੍ਹੀ ਖੁੱਲ੍ਹੀ ਪਰਮੇਸ਼ਰ ਨਾਲ ਗੱਲ, ਬਹੁਤ ਭਰੋਸੇ ਵਾਲੇ। ਕਹਿੰਦੇ, ਸੱਚੇ ਪਾਤਸ਼ਾਹ, ਮੈਨੂੰ ਪਤਾ ਲੱਗਾ ਵੀ ਅੱਜ ਸਾਡੀ ਜਿਹੜੀ ਹਾਰ ਯਕੀਨੀ ਆ ਨਾ, ਯਕੀਨੀ ਆ, ਤੇ ਮਹਾਰਾਜ ਤੇਰਾ ਹੋਵੇ ਸਿੱਖ ਤੇ ਜਾਵੇ ਹਾਰ, ਤੇ ਇਹ ਤੇ ਫਿਰ ਉਂਗਲ ਤੇ ਸੱਚੇ ਪਾਤਸ਼ਾਹ ਕਿੱਧਰ ਨੂੰ ਜਾਣੀ ਆ? ਇਸ ਤਰ੍ਹਾਂ ਉਹਨਾਂ ਸਿੱਧੀਆਂ ਗੱਲਾਂ ਕੀਤੀਆਂ। ਸੱਚੇ ਪਾਤਸ਼ਾਹ, ਮੈਨੂੰ ਯਕੀਨ ਆ ਵੀ ਆ ਗਿਆ ਨਾ ਤੇਰੇ ਕੋਲ ਤੇ ਹੁਣ ਮੈਂ ਹਾਰਦਾ ਨਹੀਂ। ਇੰਨਾ ਭਰੋਸਾ, ਇੰਨਾ ਭਰੋਸਾ।
ਉਸੇ ਵੇਲੇ ਕਹਿੰਦਾ ਵੀ ਹੋ ਜਾਓ ਤਿਆਰ। ਅਰਦਾਸ ਕਰਕੇ ਆ ਗਿਆ, ਆਂਦਾ ਵੀ ਤਿਆਰੀ ਕਰੋ ਵੀ ਫਟਾਫਟ। ਤਿਆਰੀ ਕੀਤੀ ਆ। ਸਿਰਫ ਇੱਕ ਹੀ ਬੰਦਾ ਸੀ ਜਿਹਨੂੰ ਭਰੋਸਾ ਸੀ, ਬਾਕੀ ਸੰਗਤ ਡੋਲੀ ਪਈ ਸੀ। ਪਰ ਜਦੋਂ ਜਰਨੈਲ ਤਕੜਾ ਹੋਵੇ ਨਾ, ਤੇ ਫਿਰ ਫੌਜ ਦੇ ਵਿੱਚ ਵੀ ਉਹ ਜਜ਼ਬਾ ਆ ਜਾਂਦਾ। ਸਾਡਾ ਵੀ ਕੋਈ ਜਰਨੈਲ ਹੋਵੇ ਨਾ, ਹੁਣ ਜਰਨੈਲ ਤੇ ਸੱਚੇ ਪਾਤਸ਼ਾਹ ਹੈ ਹੀ ਨੇ ਸ਼ਬਦ ਰੂਪ ਦੇ ਵਿੱਚ, ਪਰ ਕੋਈ ਦੱਸਣ ਵਾਲਾ ਹੋਵੇ ਇਸ ਦੀ ਪਾਵਰ ਨੂੰ, ਗੁਰੂ ਸਾਹਿਬ ਦੀ ਮਹਾ ਸ਼ਕਤੀ, ਮਹਾ ਪਾਵਰ ਨੂੰ ਕੋਈ ਦੱਸਣ ਵਾਲਾ ਹੋਵੇ ਨਾ, ਤੇ ਵਰਤਣੀ ਤੇ ਅਸੀਂ ਇੱਥੋਂ ਹੀ ਆ। ਜੇ ਆਪਣੇ ਮਨ 'ਚ ਹੀ ਕਾਣੋ ਆ ਵੀ ਮੈਂ ਮੱਥਾ ਇੱਥੇ ਟੇਕਦਾ ਤੇ ਚੋਲਾ ਇਦਾਂ ਦਾ ਪਾਇਆ ਤੇ ਮੇਰਾ ਧਿਆਨ ਹੋਰ ਹੀ ਕਿਸੇ ਬੰਨੇ, ਕਿਸੇ ਬੰਦੇ ਵੱਲ ਲੱਗਾ, ਤੇ ਫੇਰ ਵੀ ਗੱਲ ਨਹੀਂ ਬਣਦੀ। ਸੋ ਆਂਦਾ ਚਲੋ ਤਿਆਰੀ ਕਰੋ, ਚਲੋ ਪਹੁੰਚੋ। ਤੁਰ ਪਿਆ। ਐਸੀ ਸੱਚੇ ਪਾਤਸ਼ਾਹ ਨੇ ਆਪਣੀ ਕਲਾ ਵਰਤਾ ਦਿੱਤੀ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਬਹੁਤ ਤਕੜੀ ਜਿੱਤ ਹੋਈ ਉਹਨਾਂ ਦੀ। ਦੁਸ਼ਮਣ ਨੂੰ ਪਤਾ ਨਹੀਂ ਲੱਗਾ ਵੀ ਬਣ ਕੀ ਰਿਹਾ। ਇਸ ਤਰ੍ਹਾਂ ਹੀ ਹੁੰਦਾ ਰਿਹਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੀ ਸਾਰੀਆਂ ਜੰਗਾਂ ਜਿੱਤੀਆਂ? ਹੁਣ ਵੀ ਬੀਤਦਾ ਭਰੋਸੇ ਵਾਲਿਆਂ ਦਾ, ਭਰੋਸੇ ਵਾਲੇ ਉਦੋਂ ਵੀ ਤੇ ਹੁਣ ਵੀ ਆ। ਸੋ ਜਿੱਤ ਗਿਆ ਨਾ ਜਦੋਂ ਜੰਗ ਤੇ ਵਾਪਸ ਆ ਗਿਆ ਆਪਣੇ ਸਥਾਨ ਤੇ, ਤੇ ਭੁਲੇਖਾ ਫੇਰ ਪੈ ਗਿਆ। ਵੇਖੋ ਇੰਨਾ ਇਹ ਗੁਰੂ ਦਾ ਆਂਦੇ ਨਾ, ਸਿੱਖੀ ਜਿਹੜੀ ਹੈ ਬੜੀ ਬਰੀਕ ਆ, ਖੰਨਿਓਂ ਵੀ ਤਿੱਖੀ ਆ, ਇਸ ਤਰ੍ਹਾਂ ਭੁਲੇਖੇ ਪੈਂਦੇ। ਸੋ ਆ ਗਏ ਆ ਤੇ ਉਹਨਾਂ ਨੇ ਕੀ ਕੀਤਾ ਵੀ ਆਉਂਦਿਆਂ ਨੂੰ ਜਸ਼ਨ ਸ਼ੁਰੂ ਹੋ ਗਿਆ, ਢੋਲ ਢਮੱਕੇ, ਲੱਡੂ ਵੰਡ ਰਹੇ ਆ ਗਲੀਆਂ ਦੇ ਵਿੱਚ ਵੀ ਜਿੱਤ ਹੋ ਗਈ ਰਾਜਾ ਸਾਹਿਬ ਦੀ। ਜਦੋਂ ਉੱਥੇ ਭੰਗੜੇ ਪੈ ਰਹੇ ਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਗੁਰੂ ਦੀ ਅਰਦਾਸ ਚੇਤੇ ਆ ਗਈ। ਆਂਦਾ, ਮਨਾ, ਜਦੋਂ ਸਵੇਰੇ ਤੁਰੇ ਸਾਂ ਤਾਂ ਤੇਰਾ ਕੀ ਹਾਲ ਸੀ? ਤੂੰ ਡਰ ਰਿਹਾ ਸੀ, ਘਬਰਾ ਗਿਆ ਸੀ ਤੇ ਮਹਾਰਾਜ ਦੇ ਸ਼ਰਨ ਚ ਗਿਆ ਤੇ ਹੁਣ ਤੈਨੂੰ ਪਰਮੇਸ਼ਰ ਭੁੱਲ ਗਿਆ। ਤੇਰੀ ਜੈ ਜੈਕਾਰ ਹੋ ਰਹੀ, ਰਣਜੀਤ ਸਿੰਘ ਦੇ ਨਾਂ ਦੇ ਜੈਕਾਰੇ ਵੱਜ ਰਹੇ ਤੇ ਤੂੰ ਹੁਣ ਭੁੱਲ ਗਿਆ। ਆਂਦੇ ਆ ਵੀ ਉਸੇ ਵੇਲੇ ਉਹਨਾਂ ਹੱਥ ਖੜਾ ਕੀਤਾ, ਆਂਦਾ ਰੁਕ ਜਾਓ, ਅਜੇ ਬੰਦ ਕਰੋ ਸਾਰਾ ਕੁਝ। ਉੱਥੇ ਗਿਆ ਜਿੱਥੇ ਮਹਾਰਾਜ ਦਾ ਸਰੂਪ ਪਿਆ ਸੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਫੇਰ ਕੁੰਡੀ ਲਾਈ। ਦੱਸਦੇ ਆ ਵੀ ਗੋਠ ਉਹਨੇ ਮੂਧੇ ਮਾਰੇ ਆ, ਗੋਠ ਮੂਧੇ ਮਾਰ ਕੇ ਇਸ ਤਰ੍ਹਾਂ ਹੀ ਗਲ ਦੇ ਵਿੱਚ ਪੱਲਾ ਪਾ ਕੇ ਕਹਿੰਦਾ, ਸੱਚੇ ਪਾਤਸ਼ਾਹ, ਸਵੇਰੇ ਮੈਂ ਆਇਆ ਸੀ, ਮੇਰੀ ਕੀ ਹਾਲਤ ਸੀ ਤੇ ਮਹਾਰਾਜ ਮੈਂ ਭੁੱਲ ਗਿਆ ਜੇ, ਭੁੱਲ ਗਿਆ ਜੇ, ਜਿੱਤ ਹੋਈ ਹੈ ਤੇ ਮੈਨੂੰ ਚੇਤਾ ਖਿਆਲ ਹੀ ਭੁੱਲ ਗਿਆ ਵੀ ਇਹ ਜਿੱਤ ਗੁਰੂ ਸਾਹਿਬ ਨੇ ਕਰਾਈ ਹੈ। ਤੇ ਮਹਾਰਾਜ ਹੁਣ ਮਾਫੀ ਇਦਾਂ ਤੇ ਮਿਲਣੀ ਨਹੀਂ। ਇਸ ਤਰ੍ਹਾਂ ਦੀ ਗੁਰਸਿੱਖ ਦੀ ਬਿਰਤੀ ਹੋ ਜਾਵੇ ਨਾ, ਤੇ ਲੱਖ ਵੀ ਕੋਈ ਆ ਜੇ ਚੜ੍ਹ ਕੇ ਤੇ ਮਹਾਰਾਜ ਆਪ ਪ੍ਰਤੱਖ ਸਾਹਮਣੇ ਖਲੋਂਦੇ। ਪੜ੍ਹ ਲਿਓ ਭਾਈ ਜੋਗਾ ਸਿੰਘ ਦਾ ਇਤਿਹਾਸ ਪੜ੍ਹ ਲਿਓ। ਭਾਈ ਜੋਗਾ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੇ ਉਹਨਾਂ ਦਾ ਬੜਾ ਖਾਸ ਨੇੜੇ ਸੀ ਤੇ ਭੁਲੇਖਾ ਪੈ ਗਿਆ ਸੀ, ਉਹ ਵੀ ਗਲਤ ਬੰਨੇ ਜਾ ਪਹੁੰਚਿਆ ਸੀ। ਮਹਾਰਾਜ ਨੇ ਇੱਕ ਦੋ ਵਾਰ ਤੇ ਉਹਨੂੰ ਉਹਦੇ ਮਨ 'ਚ ਫੁਰਨੇ ਬਣਾਏ ਵੀ ਤੂੰ ਗਲਤ ਆ ਗਿਆ ਸਿੱਖਾ, ਇਹ ਤੇਰੀ ਜਗ੍ਹਾ ਨਹੀਂ, ਤੇਰੀ ਜਗ੍ਹਾ ਗੁਰੂ ਦੇ ਚਰਨਾਂ ਦੇ ਵਿੱਚ ਆ। ਐਸਾ ਗੁਰੂ ਨੂੰ ਵੇਸ ਕਰਨਾ ਪਿਆ, ਗੁਰੂ ਪ੍ਰਤੱਖ ਰੂਪ ਦੇ ਵਿੱਚ ਅੱਗੇ ਆ ਗਿਆ ਸੀ ਵੀ ਸਿੱਖਾ ਕਿੱਧਰ ਨੂੰ ਚੱਲਿਆ, ਇਹ ਗੁਰੂ ਹੁਣ ਵੀ ਵਰਤਦਾ। ਸੋ ਰਣਜੀਤ ਸਿੰਘ ਮਹਾਰਾਜ ਨੇ ਨਾ ਅੱਗੇ ਗੋਠ ਮੂਧੇ ਮਾਰੇ, ਗਲ 'ਚ ਪਾਇਆ ਪਰਨਾ ਤੇ ਆਂਹਦੇ ਆ ਵੀ ਲੰਮਾ ਦਾੜ੍ਹਾ ਸੀ, ਦਾੜ੍ਹੇ ਤੋਂ ਫੜ ਕੇ ਨਾ ਆਪਣੇ ਤੋਂ ਦਾੜ੍ਹੇ ਤੋਂ ਤੇ ਅੱਗੇ ਹੋ ਕੇ ਤੇ ਆਪਣੇ ਮੂੰਹ ਤੇ ਥੱਪੜ ਮਾਰੇ ਵੀ ਤੂੰ ਗੁਰੂ ਨੂੰ ਭੁੱਲ ਗਿਆ, ਇਹ ਕੌਣ ਕਰੂ ਗੱਲਾਂ। ਫਿਰ ਉੱਥੋਂ ਆਇਆ, ਆਣ ਕੇ ਮਾਫੀ ਮੰਗ ਕੇ ਇਜਾਜ਼ਤ ਲਈ, ਸੱਚੇ ਪਾਤਸ਼ਾਹ ਹੁਣ ਜਸ਼ਨ ਮਨਾਉਣ ਲੱਗੇ ਆ। ਆਣ ਕੇ ਤੇ ਫਿਰ ਆਂਹਦਾ ਕਰ ਦੋ ਸ਼ੁਰੂ, ਕੋਈ ਚੱਕਰ ਨਹੀਂ। ਕਿਉਂਕਿ ਗੁਰੂ ਨਾਨਕ ਦਾ ਘਰ ਹੀ ਐਸਾ। ਗੁਰੂ ਨਾਨਕ ਨੇ ਕਿਹਾ, ਸਿੱਖਾ ਤੈਨੂੰ ਮੈਂ ਉਹ ਸਿੱਖ ਨਹੀਂ ਬਣਾਉਣਾ ਭਈ ਤੂੰ ਜੰਗਲਾਂ 'ਚ ਫਿਰਦਾ ਰਵੇਂ, ਸੁਆਹ ਮਲ ਕੇ ਤੁਰਿਆ ਫਿਰਦਾ ਰਵੇਂ ਤੇ ਤੂੰ ਦੁਨੀਆ ਦੇ ਵਿੱਚ ਰਲੇ ਹੀ ਨਾ। ਮਹਾਰਾਜ ਨੇ ਕਿਹਾ ਨਹੀਂ, ਵਿੱਚ ਹੀ ਰਹੋ ਤੂੰ, ਵਿੱਚ ਹੀ, ਵਿੱਚ ਹੀ ਰਹਿਣਾ ਵਾ। ਸੋਹਣੇ ਕੱਪੜੇ, ਸੋਹਣੇ ਵਸਤਰ, ਸੋਹਣਾ ਤੇਰਾ ਪਰਿਵਾਰ ਗ੍ਰਹਿਸਤੀ ਹੋਵੇ, ਪਰ ਇਦਾਂ ਇੱਕ ਕੰਮ ਕਰੀਂ, ਗੁਰੂ ਨੂੰ ਨਾ ਭੁੱਲੀਂ। ਤੂੰ ਗੁਰੂ ਵੱਲ ਪਿੱਠ ਨਾ ਕਰੀਂ ਤੇ ਗੁਰੂ ਕਦੀ ਵੀ ਤੇਰੀ ਹਾਰ ਨਹੀਂ ਹੋਣ ਦਿੰਦਾ। ਐਡਾ ਸਮਰੱਥ ਗੁਰੂ ਹੋਵੇ ਤੇ ਅਜੇ ਵੀ ਪੁੱਛਦੇ ਫਿਰੀਏ ਕਿਤਾਬਾਂ ਚੋਂ ਵੀ ਹੈਗੀ ਕਿਸੇ ਕੋਲ ਸ਼ਕਤੀ।